ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮੈਂ ਇੱਕ ਹੋਰ ਬੇਅਦਬੀ ਵੱਲ, ਜਿਹੜਾ ਬੇਅਦਬੀ ਕੀਤੀ ਹੈ ਕਿਸੇ ਵਿਅਕਤੀ ਵੱਲੋਂ ਗੁਟਕਾ ਸਾਹਿਬ ਦੀ, ਜਪੁਜੀ ਸਾਹਿਬ ਦੀ ਬਾਣੀ ਦੇ ਵਿੱਚ ਜਿਹੜਾ ਜੋ ਕੁਛ ਲਿਖਿਆ, ਤੁਹਾਨੂੰ ਪਹਿਲਾਂ ਮੈਂ ਵੀਡੀਓ ਵੀ ਦਿਖਾਉਣਾਗਾ। ਤੇ ਇਸ ਤੋਂ ਪਹਿਲਾਂ ਜਦੋਂ ਇੱਕ ਗੁਟਕਾ ਸਾਹਿਬ ਜਪੁਜੀ ਸਾਹਿਬ ਦਾ ਆਇਆ ਸੀ, ਸ਼ਾਇਦ ਤੁਸੀਂ ਵੇਖਿਆ ਹੋਵੇ, ਉਸ ਤੇ ਮੋਦੀ ਦਾ ਜਿਹੜਾ ਨਾਮ ਲਿਖਿਆ ਗਿਆ ਸੀ ਵਿੱਚ ਮੋਦੀ। ਉਸ ਤੋਂ ਪਹਿਲਾਂ ਹੋਰ ਕਿੰਨੇ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਨੇ ਸਾਡੇ ਸਿੱਖ ਧਰਮ ਨਾਲ ਇਸ ਤਰ੍ਹਾਂ ਵਾਪਰ ਜਾਂਦੀਆਂ ਨੇ, ਵਾਪਰ ਰਹੀਆਂ ਨੇ। ਕੌਣ ਨੇ ਉਹ ਤਾਕਤਾਂ ਜਿਹੜੀ ਕਿ ਸਰਾਸਰ ਜਿਹੜੀਆਂ ਸਿੱਖ ਕੌਮ ਦੇ ਉੱਤੇ, ਜਿਹੜੀਆਂ ਸਿੱਖ ਕੌਮ ਨੂੰ ਬਦਨਾਮ ਕਰਨ ਲਈ ਸਿੱਖ ਕੌਮ ਦਾ ਇਤਿਹਾਸ ਵਿਗਾੜਿਆ ਜਾ ਰਿਹਾ ਹੈਗਾ। ਜਿਸ ਤਰ੍ਹਾਂ ਹੁਣ ਆਪਾਂ ਵਿਵਾਦ ਛਿੜਿਆ ਹੋਇਆ ਕਾਫੀ ਲੰਬੇ ਸਮੇਂ ਤੋਂ ਦਸਮ ਗ੍ਰੰਥ ਬਾਰੇ, ਹੁਣ ਪਤਾ ਲੱਗਦਾਗਾ ਕਿ ਜਿਹੜਾ ਦਸਮ ਗ੍ਰੰਥ ਦੇ ਵਿੱਚ ਕੋਈ ਐਸੀ ਚੀਜ਼ ਲਿਖੀ ਆ, ਉਹ ਵੀ ਇਹਨਾਂ ਸ਼ਰਾਰਤੀ ਤਾਕਤਾਂ ਵੱਲੋਂ ਜਿਹੜਾ ਉਹਦੇ ਵਿੱਚ ਰਲੇਵਾ ਕੀਤਾ ਗਿਆ। ਜਿਹੜੇ ਅਸਲੀ ਦਸਮ ਗ੍ਰੰਥ ਸੀ, ਦੋ ਸਰੂਪ ਸੀ, ਉਹ ਤਾਂ ਦਰਬਾਰ ਸਾਹਿਬ ਵਿੱਚ ਸੀ, ਸ੍ਰੀ ਅਕਾਲ ਤਖਤ ਸਾਹਿਬ ਵਿਖੇ। ਉਹਨਾਂ ਦੀ ਅਜੇ ਉੱਗ ਸੁੱਗ ਨਹੀਂ ਨਿਕਲੀ ਕਿ ਕਿੱਥੇ ਗਏ ਨੇ, ਕਿੱਥੇ ਨਾ ਗਏ ਨੇ। ਪੁਰਾਤਨ ਗ੍ਰੰਥ ਸੀ ਦਸਵਾਂ ਗ੍ਰੰਥ ਸਾਹਿਬ, ਸ਼੍ਰੋਮਣੀ ਕਮੇਟੀ ਕੋਲੇ ਉਹਦਾ ਪਤਾ ਨਹੀਂ। ਦੂਜਾ 28 ਹੁਕਮਨਾਮੇ ਸੀ ਗੁਰੂ ਸਾਹਿਬਾਨਾਂ ਦੇ, ਗੁਰੂ ਗੋਬਿੰਦ ਸਿੰਘ ਤੋਂ ਲੈ ਕੇ 28 ਹੁਕਮਨਾਮਿਆਂ ਦੀ ਜਿਹੜਾ ਹੈਗਾ ਸੀ, ਉਹ ਪਤਾ ਨਹੀਂ ਗ੍ਰੰਥ ਕਿੱਧਰ ਗਏ ਨੇ, ਕਿੱਧਰ ਕਰ ਦਿੱਤੇ ਨੇ। 2800 ਸਰੂਪਾਂ ਦਾ ਕੋਈ ਨਹੀਂ ਪਤਾ ਲੱਗਿਆ। ਕਹਿਣ ਦਾ ਭਾਵ ਕਿ ਜਿਹੜਾ ਇੱਥੇ ਲਗਾਤਾਰ ਇਹ ਕੁਝ ਹੋ ਰਿਹਾ ਗਾ, ਸ਼੍ਰੋਮਣੀ ਕਮੇਟੀ ਦੇ ਨੱਕ ਹੇਠਾਂ ਹੋ ਰਿਹਾ। ਪਿੱਛੇ ਜਿਹੇ ਕਿਤਾਬ ਵੀ ਛਾਪੀ ਸੀ, ਰਿਲੀਜ਼ ਕਰਤੀ ਸੀ ਸ਼੍ਰੋਮਣੀ ਕਮੇਟੀ ਨੇ, ਕਾਫੀ ਵਿਵਾਦ ਛਿੜਿਆ, ਫਿਰ ਉਹ ਉਸ ਕਿਤਾਬ ਉੱਤੇ ਜਿਹੜਾ ਬੈਨ ਲੱਗਿਆ ਸੀ। ਤੇ ਤੁਹਾਨੂੰ ਪਹਿਲਾਂ ਮੈਂ ਵੀਡੀਓ ਸੁਣਾਉਣਾ, ਫਿਰ ਆਪਾਂ ਅੱਗੇ ਗੱਲਬਾਤ ਤੋਰਦੇ ਹਾਂ। ਤੁਸੀਂ ਆਪਣੇ ਕਮੈਂਟ ਜ਼ਰੂਰ ਲਿਖਿਓ। ਬਹੁਤ ਵੱਡਾ ਜਿਹੜਾ ਹਮਲਾ ਗਾ ਅੱਜ ਸਿੱਖੀ ਤੇ, ਸਿੱਖ ਕੌਮ ਦੇ ਜਿਹੜਾ ਆਪਾਂ ਕਹਿ ਦਈਏ ਗ੍ਰੰਥ ਸਾਹਿਬ ਨੇ ਸਾਡੇ ਗੁਟਕਾ ਸਾਹਿਬ, ਜਪੁਜੀ ਸਾਹਿਬ, ਉਹਨਾਂ ਤੇ ਜਿਹੜਾ ਇਹ ਵਾਰ ਕੀਤਾ ਗਿਆ। ਪਹਿਲਾਂ ਤੁਹਾਨੂੰ ਮੈਂ ਵੀਡੀਓ ਦਿਖਾ ਦਾਂ, ਉਸ ਤੋਂ ਬਾਅਦ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਗੁਟਕਾ ਜਪੁਜੀ ਸਾਹਿਬ ਲਿਖਿਆ ਉੱਪਰ। ਅੰਦਰ ਕਰਨ ਟੇਕ ਚੰਦ ਅਰਜਿਤ ਗੋਇਲ ਕੋਈ ਕੱਪੜੇ ਦੇ ਵਪਾਰੀ ਹੈਗੇ ਚਾਂਦਨੀ ਚੌਕ ਦੇ, ਉਹਨਾਂ ਨੇ ਛਪਵਾਤਾ, ਫੋਟੋ ਮੈਨ ਵਾਲੇ ਨੇ ਛਾਪਤਾ, ਪ੍ਰਿੰਟ ਮੈਨ ਨੇ ਛਾਪਤਾ। ਦੇਖੋ, ਸਵਾਸਤਿਕ ਬਣਿਆ, ਆਰਤੀ ਸੰਗ੍ਰਹਿ ਲਿਖਿਆ ਹੈ, ਗੁਟਕਾ ਸਾਹਿਬ ਹੈ, ਜਪਜੀ ਸਾਹਿਬ ਹੈ, ਅੰਦਰ ਕੀ ਲਿਖਿਆ ਹੈ। ਉਹਦੇ ਬਾਅਦ ਅੱਗੇ ਆਓ, ਸੂਚੀ ਹੈਗੀ ਹੈ, ਆਰਤੀ ਲక్ష్ਮੀ ਕੀ, ਸ਼ਿਵ ਜੀ ਕੀ, ਹਨੂਮਾਨ ਕੀ, ਰਾਮ ਭਗਤ, ਸੋਮਵਾਰ ਕਥਾ, ਮੰਗਲਵਾਰ ਕਥਾ, ਸਾਈਂ ਬਾਬਾ ਜੀ ਕੀ, ਬ੍ਰਿਹਸਪਤੀਵਾਰ ਕੀ, ਹਨੂਮਾਨ ਚਾਲੀਸਾ। ਇਹ ਸਾਨੂੰ ਇਹਨਾਂ ਨਾਲ ਕੋਈ ਆਬਜੈਕਸ਼ਨ ਨਹੀਂ, ਲੇਕਿਨ ਗੁਟਕਾ ਸਾਹਿਬ ਲਿਖ ਕੇ ਇਹ ਲਿਖਣ ਦਾ ਕੀ ਮਤਲਬ ਹੋਇਆ? ਗੁਟਕਾ ਸਾਹਿਬ ਲਿਖ ਕੇ ਇਹ ਲਿਖਣ ਦਾ ਮਤਲਬ ਕੀ ਹੋਇਆ? ਅੰਦਰ ਵੀ ਉਹੀ ਹੈ ਸਾਰਾ ਕੁਝ। आरती क्या है, कैसे करनी चाहिए, आरती गणेश जी की, आरती गायत्री महामंत्र, ਆਰਤੀ ਲక్ష్ਮੀ ਜੀ ਕੀ। ਮੈਂ ਕਿਹਾ ਜਪਜੀ ਸਾਹਿਬ ਲਿਖਿਆ, ਜਪਜੀ ਸਾਹਿਬ ਕਿੱਥੇ ਹੈ? ਅੰਕ ਦੇਖ ਦੇਖ ਕੇ ਜਦੋਂ 77 ਤੇ ਆਇਆ, ਅੰਕ ਦੇਖ ਦੇਖ ਕੇ ਜਦੋਂ 77 ਤੇ ਆਇਆ ਤੇ ਇਹ ਮਿਲਿਆ ਇਧਰੋਂ ਜਪਜੀ ਸਾਹਿਬ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਧਰ ਉਹ ਹੈਗਾ, ਇਹਦੇ ਬਾਅਦ ਹੋਰ ਕੁਝ ਨਹੀਂ ਹੈ। ਅੰਮ੍ਰਿਤ ਬਾਣੀ ਤੇਰੇ ਪੂਜਨ ਕੋ ਭਗਵਾਨ, ਮੀਰਾ ਬਾਈ ਕਾ ਇੱਕ ਭਜਨ। ਇਹ ਛਾਪਣ ਵਾਲਾ ਹੈਗਾ ਪ੍ਰਿੰਟ ਮੈਨ, ਪ੍ਰਿੰਟ ਮੈਨ ਛਾਪਣ ਵਾਲਾ ਹੈਗਾ ਤੇ ਛਪਵਾਉਣ ਦਾ ਕੋਈ ਵੀ ਮਤਲਬ ਕੋਈ ਵੀ ਗੁਟਕਾ।
ਤੁਸੀਂ ਸਾਰੀ ਜਿਹੜੀ ਵੀਡੀਓ ਗੀ ਧਿਆਨ ਦੇ ਨਾਲ ਸੁਣ ਲਈ ਹੋਣੀ ਆ। ਹੁਣ ਦੱਸੋ ਕਿ ਗੁਟਕਾ ਸਾਹਿਬ ਦੇ ਵਿੱਚ ਜਿਹੜੀ ਬਾਣੀ ਵੀ ਲਿਖੀ ਆ, ਇੱਕ ਓੰਕਾਰ ਤੋਂ ਲੈ ਕੇ ਜਿਹੜਾ ਨਾਨਕ ਹੋਸੀ ਭੀ ਸੱਚ ਤੋਂ ਬਾਅਦ ਜਿਹੜੀ ਕਿ ਦੋ ਜਿਹੜੀਆਂ ਆਪਾਂ ਕਹਿ ਦਈਏ ਕਿ ਤੁਕਾਂ ਬਣਦੀਆਂ ਨੇ, ਤੇ ਇਸ ਤੋਂ ਬਾਅਦ ਜਿਹੜਾ ਇਹ ਗੁਟਕਾ ਸਾਹਿਬ ਜਿਹੜਾ ਸਾਰਾ ਗਾ ਹਿੰਦੀ ਦੇ ਵਿੱਚ ਲਿਖਿਆ ਗਿਆ ਗਾ, ਜਿਹੜੀ ਤੇ ਬਾਣੀ ਲਿਖੀ ਆ ਤੇ ਉਹ ਵੀ ਜਿਹੜਾ ਹਿੰਦੀ ਦੇ ਵਿੱਚ ਲਿਖੀ ਆ। ਹਨੂਮਾਨ ਚਾਲੀਸਾ ਪੜ੍ਹੋ, ਜੈ ਆਰਤੀ, ਫਲਾਨੇ ਦੀ ਆਰਤੀ, ਧਮਕੇ ਦੀ ਆਰਤੀ, ਜਿਹੜੇ ਕਿ ਹਿੰਦੂ ਵੀਰ ਸਾਡੇ ਆ ਉਹਨਾਂ ਦੇ ਧਰਮ ਗ੍ਰੰਥਾਂ ਵਿੱਚ ਆ, ਸਾਨੂੰ ਇਹਨਾਂ ਨਾਲ ਕੋਈ ਦੁੱਖ ਨਹੀਂ ਆਪਦੇ ਗ੍ਰੰਥ, ਕਿਉਂਕਿ ਹਰੇਕ ਨੂੰ ਆਪਣਾ ਆਪਣਾ ਧਰਮ ਸਭ ਨੂੰ ਪਿਆਰਾ। ਪਰ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਗੁਰੂ ਨਾਨਕ ਦੇਵ ਦੀ ਬਾਣੀ ਆ, ਜਪਜੀ ਸਾਹਿਬ, ਉਹਦੇ ਵਿੱਚ ਜਿਹੜਾ ਇੰਨਾ ਕੁਛ ਤੁਸੀਂ ਲਿਖ ਦਿੱਤਾ, ਇਹ ਕੋਈ ਕੱਪੜੇ ਦਾ ਵਪਾਰੀ ਆ ਜਿਸ ਨੇ ਇਹ ਗੁਟਕਾ ਸਾਹਿਬ ਛਾਪਿਆ ਤੇ ਤਿਆਰ ਕੀਤਾ, ਅੱਗੇ ਜਾ ਕੇ ਜਿਹੜਾ ਵੱਡੀ ਪੱਧਰ ਦੇ ਵਿੱਚ ਵੰਡਿਆ ਜਾ ਰਿਹਾ ਹੈਗਾ, ਜਿਹਦੀ ਲਗਾਤਾਰ ਵੀਡੀਓ ਨੇ ਵਾਇਰਲ ਹੋ ਰਹੀਆਂ ਨੇ। ਤੇ ਸਾਡੀ ਸ਼੍ਰੋਮਣੀ ਕਮੇਟੀ ਹਮੇਸ਼ਾ ਸੁੱਤੀ ਰਹਿੰਦੀ ਆ।
ਤੇ ਜੇ ਸਾਡੀ ਸ਼੍ਰੋਮਣੀ ਕਮੇਟੀ ਸਖਤ ਹੋਵੇ ਨਾ, ਫਿਰ ਜਾ ਕੇ ਜਿਹੜੀਆਂ ਸਾਰੀਆਂ ਘਟਨਾਵਾਂ ਰੁਕ ਸਕਦੀਆਂ ਨੇ। ਪਰ ਸਾਡਾ, ਮਾਫ ਕਰਨਾ ਮੈਨੂੰ ਦੁਬਾਰੇ ਦੁਬਾਰੇ ਗੱਲ ਕਿਉਂ ਕਹਿਣੀ ਪੈ ਰਹੀ ਆ ਕਿ ਸਾਡੀ ਸ਼੍ਰੋਮਣੀ ਕਮੇਟੀ ਬਾਦਲਾਂ ਦੇ ਥੱਲੇ ਚੱਲ ਰਹੀ ਆ, ਜਥੇਦਾਰ ਵੀ ਬਾਦਲਾਂ ਦੇ ਥੱਲੇ ਲੱਗੇ ਹੋਏ ਨੇ। ਇਸ ਕਰਕੇ ਕਿੱਥੋਂ ਨਿਆਂ ਭਾਲਦੇ ਹੋ? ਜਿਹੜਾ ਖੁਦ ਬੇਅਦਬੀਆਂ ਕਰਨ ਵਾਲੇ ਦੋਸ਼ੀਆਂ ਦੇ ਜਿਹੜੇ ਪਿੱਠ ਤੇ ਖੜਾ ਹੋਵੇ, ਉਹ ਤੋਂ ਜਿਹੜੀਆਂ ਇਹੋ ਜਿਹੀਆਂ ਆਸਾਂ ਅਸੀਂ ਕੀ ਰੱਖ ਸਕਦੇ ਹਾਂ? ਬਹੁਤ ਮਨ ਨੂੰ ਦੁੱਖ ਲੱਗਿਆ ਇਹ ਪੜ੍ਹ ਕੇ, ਜਿਹੜਾ ਸਾਰਾ ਗੁਟਕਾ ਸਾਹਿਬ ਅੱਜ ਜਪੁਜੀ ਸਾਹਿਬ ਲਿਖਿਆ ਹੋਇਆ ਉੱਪਰ ਤੇ ਵਿੱਚ ਪੰਕਤੀਆਂ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਆ, ਤੇ ਉਹਨਾਂ ਤੇ ਇੱਕ ਵੱਡਾ ਹਮਲਾ ਕੀਤਾ ਗਿਆ। ਤੇ ਹੁਣ ਤੁਸੀਂ ਦੱਸੋ, ਫਿਰ ਲੋਕ ਕਹਿੰਦੇ ਆ ਕਿ ਸਿੱਖ ਇਸ ਤਰ੍ਹਾਂ, ਸਿੱਖ ਇਸ ਤਰ੍ਹਾਂ ਕਰਦੇ ਆ, ਸਿੱਖ ਖਾਲਸਾ ਰਾਜ ਮੰਗਦੇ ਆ। ਸਾਡਾ ਕਹਿਣ ਦਾ ਭਾਵ ਕਿ ਲਗਾਤਾਰ ਸਿੱਖਾਂ ਤੇ ਹਮਲੇ ਹੋ ਰਹੇ ਨੇ, ਸਿੱਖ ਕੌਮ ਤੇ ਹੋ ਰਹੇ ਨੇ, ਸਿੱਖ ਗ੍ਰੰਥਾਂ ਤੇ ਹਮਲੇ ਹੋ ਰਹੇ ਨੇ, ਇਹਨਾਂ ਦੇ ਵਿੱਚ ਰਲਵੱਡ ਕੀਤਾ ਗਿਆ ਗਾ। ਹੁਣ ਆਉਣ ਵਾਲੀ ਜਨਰੇਸ਼ਨ ਆ ਜਿਹੜੀ, ਆਉਣ ਵਾਲੀ ਜਿਹੜੀ ਪੀੜ੍ਹੀ ਆ, ਬੱਚੇ ਆ, ਜਦੋਂ ਉਹ ਇੱਕ ਇਹ ਇਤਿਹਾਸ ਪੜ੍ਹਨਗੇ ਤੇ ਫਿਰ ਸਾਡੇ ਕੋਲੇ ਰਹਿ ਕੀ ਜਾਊਗਾ? ਸਾਡੇ ਕੋਲ ਤਾਂ ਕੱਖ ਨਹੀਂ ਰਹਿਣਾ। ਜਦੋਂ ਇਹੋ ਜਿਹਾ ਕੁਛ ਕਰ ਸਕਦੇ ਆ, ਆਉਣ ਵਾਲੇ ਟਾਈਮ 'ਚ ਤਾਂ ਬਹੁਤ ਕੁਛ ਕਰ ਦੇਣਗੇ। ਅਸੀਂ ਦਸਮ ਗ੍ਰੰਥ ਦੇ ਜਿਹੜਾ ਕਹਿ ਰਹੇ ਆ ਕਿ ਜੀ ਇਸ ਤਰ੍ਹਾਂ ਇਸ ਤਰ੍ਹਾਂ, ਇਹ ਲੋਕਾਂ ਨੇ ਸਾਰਿਆਂ ਨੇ ਭੰਬਲ ਭੂਸਾ ਪਾਇਆ, ਉਹਦੇ ਵਿੱਚ ਵੀ ਜਿਹੜਾ ਗਾ ਤੋੜ ਮਰੋੜ ਕੇ ਜਿਹੜਾ ਐਸਾ ਇਤਿਹਾਸ ਕੁਝ ਵਿੱਚ ਜਿਹੜਾ ਪਾਇਆ ਗਿਆ। ਤੇ ਜਿਹੜਾ ਸਾਡੇ ਕੋਲੇ ਅਸਲੀ ਖਜ਼ਾਨਾ ਸੀ, ਉਹ ਅਸੀਂ ਪਤਾ ਨਹੀਂ ਖੁਰਦ-ਬੁਰਦ ਕਿੱਥੇ ਕਰਤਾ ਸ਼੍ਰੋਮਣੀ ਕਮੇਟੀ ਨੇ। ਦੋ ਦਸਵੇਂ ਗ੍ਰੰਥ ਦੇ ਆ ਜਿਹੜੇ ਪੁਰਾਤਨ ਸਰੂਪ ਸੀ ਪੁਰਾਣੇ, ਉਹ ਨਹੀਂ ਲੱਭ ਰਹੇ। 28 ਹੁਕਮਨਾਮੇ ਨੇ ਜਿਹੜੇ, ਉਹ ਨਹੀਂ ਲੱਭ ਰਹੇ। ਹੁਣ ਦੱਸੋ ਕਿ ਐਡਾ ਵੱਡਾ ਹਮਲਾ ਗਾ ਜੇ ਹੁਣ ਕੀਤਾ ਜਾਵੇ, ਸਿੱਖ ਫਿਰ ਬੋਲਦੇ ਆ, ਕੀ ਕਰਦੇ ਆ? ਮੈਂ ਪਹਿਲਾਂ ਕਹਿ ਕੇ ਹਟਿਆ, ਜਿੰਨਾ ਚਿਰ ਜਿਹੜਾ ਕਾਨੂੰਨ ਸਖਤ ਨਹੀਂ ਬਣਦਾ, ਬੇਅਦਬੀਆਂ ਜਿਹੜੇ ਲੋਕ ਕਰਦੇ ਨੇ ਜਾਣ ਬੁੱਝ ਕੇ ਜਿਹੜੀ ਕੀਤੀ ਆ ਸਾਰੀ, ਕੱਪੜੇ ਦਾ ਵਪਾਰੀ ਆ ਦੇਖੋ, ਉਹਨੂੰ ਪਤਾ ਨਹੀਂ ਗੁਰੂਆਂ ਦੀ ਬਾਣੀ ਤੇ ਦੂਜੇ ਧਰਮ ਦਾ ਇਹਦੇ ਵਿੱਚ ਰਲੇਵਾਂ ਕਰ ਦੇਣਾ, ਇਹ ਕਿੱਥੋਂ ਦਾ ਜਾਇਜ਼ ਆ? ਇਹ ਸਿੱਖ ਕੌਮ ਤੇ ਜਿਹੜਾ ਵੱਡਾ ਹਮਲਾ ਗਾ, ਸਾਡੇ ਜਿਹੜੇ ਇਤਿਹਾਸ ਨੇ ਉਹਨਾਂ ਨੂੰ ਤੋੜ ਮਰੋੜ ਕੇ ਜਿਹੜਾ ਪੇਸ਼ ਕੀਤਾ ਜਾ ਰਿਹਾ, ਸਾਡੀ ਗੁਰਬਾਣੀ ਆ ਜਿਹੜੀ ਉਹਦੇ ਵਿੱਚ ਵੀ ਰਲਗੱਡ ਕੀਤਾ ਜਾ ਰਿਹਾ। ਇਸ ਕਰਕੇ ਸਾਨੂੰ ਸੁਚੇਤ ਹੋਣ ਦੀ ਲੋੜ ਆ। ਤੇ ਜਿਹੜਾ ਇਹ ਬੰਦਾ ਗਾ ਜਿਹਨੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਇਹ ਬਾਣੀ ਆ, ਗੁਟਕਾ ਸਾਹਿਬ, ਜਪੁਜੀ ਸਾਹਿਬ ਦੇ ਵਿੱਚ ਜਿਹੜਾ ਐਡਾ ਵੱਡਾ ਉਹ ਕੀਤਾ ਗਾ, ਕੱਪੜੇ ਦਾ ਕੋਈ ਵਪਾਰੀ ਆ, ਫਿਲਹਾਲ ਇਹ ਵਾਲੇ ਪੂਰਾ ਨਹੀਂ ਪਤਾ ਹੋ ਸਕਿਆ ਕਿੱਥੋਂ ਦਾ ਵਪਾਰੀ ਆ, ਉਹਦੇ ਉੱਤੇ ਕਾਰਵਾਈ ਕੀ ਕਰਨਗੇ? 295 ਲੱਗ ਸਕਦੇ ਵੱਧ ਤੋਂ ਵੱਧ।
ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ 295 ਏ ਦਾ ਕੋਈ ਦੂਜੇ ਦਿਨ ਜ਼ਮਾਨਤ ਹੋ ਜਾਂਦੀ ਆ। ਜਿੰਨਾ ਤੱਕ ਸਖਤ ਕਾਨੂੰਨ ਨਹੀਂ ਬਣਾਉਂਦੀ ਸਰਕਾਰ, ਸਿੱਖਾਂ ਵਾਸਤੇ ਤਾਂ ਬਥੇਰੇ ਕਾਨੂੰਨ ਸਖਤ ਨੇ, ਜਵਾਪਾ ਵਰਗੇ ਕਾਨੂੰਨ ਨੇ, NS ਵਰਗੇ ਕਾਨੂੰਨ ਨੇ, ਹੋਰ ਬਹੁਤ ਜ਼ਿਆਦਾ ਕਾਨੂੰਨ ਨੇ ਜਿਹਦੇ ਵਿੱਚ ਬੰਦਾ ਬਾਹਰ ਹੀ ਨਹੀਂ ਆ ਸਕਦਾ। ਤੇ ਇਹ ਕਾਨੂੰਨ ਆ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਜਾਂਦਾ ਬੰਦਾ ਸਰੇਆਮ ਆ ਕੇ, ਦੂਜੇ ਦਿਨ ਉਹਨੂੰ ਜ਼ਮਾਨਤ ਮਿਲ ਜਾਂਦੀ ਆ ਤੇ ਫਿਰ ਉਹਨੂੰ ਸਿਕਿਉਰਿਟੀ ਮਿਲ ਜਾਂਦੀ ਆ। ਆਹ ਤਾਂ ਸਾਡੇ ਦੇਸ਼ ਦਾ ਹਾਲ ਆ। ਅਸੀਂ ਗੁਰੂਆਂ ਦੀ ਬਾਣੀ ਨੂੰ ਵੀ ਨਹੀਂ ਬਖਸ਼ ਰਹੇ। ਐਡੇ ਕਿਰਤਘਾਨ ਹੋ ਗਏ, ਐਡੇ ਪਾਪੀ ਹੋ ਗਏ, ਐਡੇ ਦੁਸ਼ਮਣ ਸਾਡੀ ਕੌਮ ਦੇ ਵਿੱਚ ਜਿਹੜੇ ਪੈਦਾ ਹੋ ਗਏ ਨੇ। ਹੁਣ ਜਿਹੜੇ ਆਹ ਬੰਦਿਆਂ ਨੇ ਹਰਕਤ ਕੀਤੀ ਆ, ਦੱਸੋ ਫਿਰ ਇਹਨਾਂ ਦਾ ਕੀ ਹੱਲ ਹੋਣਾ ਚਾਹੀਦਾ ਹੈਗਾ? ਤੇ ਸ਼੍ਰੋਮਣੀ ਕਮੇਟੀ ਤੋਂ ਮੈਂ ਕੀ ਆਸ ਰੱਖ ਸਕਦਾ ਗਾ, ਜਾਂ ਆਪਾਂ ਤੁਸੀਂ ਸਾਰੇ ਸਿੱਖ ਹੋ ਜਿਹੜੇ ਕੀ ਆਸ ਰੱਖ ਸਕਦੇ ਆ? ਐਡਾ ਬਦਨਾਮ ਕਰਤਾ ਸਿੱਖ ਕੌਮ ਨੂੰ ਸ਼੍ਰੋਮਣੀ ਕਮੇਟੀ ਦੇ ਕੁਝ ਅਖੌਤੀ ਜਥੇਦਾਰਾਂ ਨੇ, ਅਖੌਤੀ ਪ੍ਰਧਾਨਾਂ ਨੇ, ਅਖੌਤੀ ਮੈਂਬਰਾਂ ਨੇ, ਅਖੌਤੀ ਜਿਹੜੇ ਬਾਦਲ ਦੇ ਉੱਥੇ ਚਮਚੇ ਬੈਠੇ ਨੇ। ਇਹਨਾਂ ਨੇ ਐਡਾ ਬੇੜਾ ਗਰਕ ਕਰ ਦਿੱਤਾ ਸਿੱਖ ਧਰਮ ਦਾ। ਇੱਕ ਵਿਲੱਖਣਾ ਇਤਿਹਾਸ, ਸਭ ਤੋਂ ਵਧੀਆ ਜਿਹੜਾ ਇਤਿਹਾਸ ਕਹਿ ਦਈਏ ਆਪਾਂ, ਸ਼ੁੱਧ ਤੇ ਕੁਰਬਾਨੀਆਂ ਨਾਲ ਭਰਿਆ ਸਾਡਾ ਇਤਿਹਾਸ ਹੋਵੇ, ਤੇ ਜਿਹੜਾ ਇਹੋ ਜਿਹੇ ਬੰਦੇ ਦੁੱਕੀ ਤਿੱਕੀ ਦੇ ਬੰਦੇ ਜਿਹੜੇ ਉੱਠ ਕੇ ਗੁਰਬਾਣੀ ਉੱਤੇ ਸਰੇਆਮ ਹਮਲਾ ਕਰੀ ਜਾਂਦੇ ਨੇ, ਤੇ ਫਿਰ ਇਹਨਾਂ ਤੋਂ ਹੁਣ ਦੱਸੋ ਸਿੱਖ ਕੀ ਆਸ ਲਾਉਣਗੇ, ਕੀ ਇਹਨਾਂ ਉੱਤੇ ਕਾਰਵਾਈ ਹੋ ਸਕਦੀ ਆ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਾ ਕੇ ਜਿਹੜਾ ਵੀ ਪਾਪੀ ਆ ਬੰਦਾ, ਐ ਜੀ ਘਿਨਾਉਣੀ ਹਰਕਤ ਕੀਤੀ ਆ ਜਿਹਨੇ ਗੁਰਬਾਣੀ ਦੇ ਵਿੱਚ ਰਲਗੱਡ ਕੀਤਾ ਗਾ। ਸਾਨੂੰ ਮੈਂ ਪਹਿਲਾਂ ਦੱਸਿਆ, ਕਿਸੇ ਧਰਮ ਵਾਸਤੇ ਆਪਦੇ ਧਰਮ ਦਾ ਹਰੇਕ ਨੂੰ ਅਧਿਕਾਰ ਆ ਕਿ ਆਪਣਾ ਧਰਮ ਪੂਜੇ, ਉਹਦੀ ਜਿਹੜਾ ਕੋਈ ਵੀ ਆ, ਤੇ ਪਰ ਜੇ ਗੁਰਬਾਣੀ ਦੇ ਵਿੱਚ ਦੂਜੇ ਧਰਮਾਂ ਦਾ ਰਲਗੱਡ ਕਰਨਾ ਬਹੁਤ ਹੀ ਨਿੰਦਣਯੋਗ ਆ, ਬਹੁਤ ਹੀ ਨਿਰਾਸ਼ਾ ਭਰੀ ਜਨਕ ਜਿਹੜੀ ਇਹ ਅੱਜ ਖਬਰ ਜਿਹੜੀ ਹੈਗੀ ਆ ਇਹ ਨਿਕਲੀ ਆ। ਤੇ ਮੈਂ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲਿਓ ਕਿ ਕੌਣ ਲੋਕ ਨੇ ਇਹ ਜਿਹੜੇ ਬਾਰ-ਬਾਰ ਜਿਹੜੇ ਗੁਟਕਾ ਸਾਹਿਬ ਉੱਤੇ ਇਹੋ ਜਿਹਾ ਕੁਛ ਛਾਪ ਕੇ ਜਿਹੜਾ ਸਿੱਖ ਕੌਮ ਉੱਤੇ ਸਿੱਧਾ ਵੱਡਾ ਹਮਲਾ ਕੀਤਾ ਜਾ ਰਿਹਾ। ਤੁਸੀਂ ਕਮੈਂਟ ਜ਼ਰੂਰ ਲਿਖਣਾ, ਮੈਂ ਤੁਹਾਡਾ ਸਾਰਿਆਂ ਦਾ ਰਿਣੀ ਆ। ਤੁਸੀਂ ਸਾਥ ਦਿੰਦੇ ਹੋ, ਜਿਹੜੇ ਸਿੱਖ ਕੌਮ ਦੇ ਨੁਮਾਇੰਦੇ ਨੇ, ਜਿਹੜੇ ਸਾਡੇ ਭਾਈ ਨੇ, ਨਾਲ ਜੁੜਦੇ ਨੇ, ਸਾਡਾ ਕਮੈਂਟ ਵੀ ਜ਼ਰੂਰ ਕਰਦੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਕਮੈਂਟਾਂ ਕਰਿਆ ਕਰੋ, ਆਪਣੀ ਰਾਏ ਜ਼ਰੂਰ ਰੱਖਿਆ ਕਰੋ, ਕਿਉਂਕਿ ਰਾਏ ਰੱਖਣ ਦੇ ਨਾਲ ਇਹ ਗੱਲ ਬਣਦੀ ਆ, ਸਾਨੂੰ ਫਿਰ ਪਤਾ ਲੱਗਦਾ ਕਿ ਯਾਰ ਤੁਸੀਂ ਵੀ ਸੁਣਦੇ ਹੋ ਵੀਡੀਓ ਨੂੰ, ਤੁਸੀਂ ਰਾਏ ਰੱਖਦੇ ਹੋ। ਆਪਣੀ ਰਾਏ ਰੱਖਣਾ ਕੋਈ ਮਾੜੀ ਗੱਲ ਨਹੀਂ। ਤੇ ਵੀਡੀਓ ਨੂੰ ਚੰਗੀ ਲੱਗੀ ਸ਼ੇਅਰ ਕਰ ਦਿਓ। ਵੈਸੇ ਮੈਂ ਆਪ ਨੂੰ ਕੋਈ ਚੰਗੀ ਨਹੀਂ, ਸਾਨੂੰ ਦੁੱਖ ਭਰੀ ਜਿਹੜੀ ਖਬਰ ਹੈ ਇਹ ਗੁਟਕਾ ਸਾਹਿਬ ਦੇ ਉੱਪਰ ਜਿਹੜਾ ਐਡਾ ਵੱਡਾ ਰਲਗੱਡ ਕੀਤਾ ਗਿਆ। ਤੁਹਾਨੂੰ ਮੈਂ ਜਾਂਦਾ ਜਾਂਦਾ ਫਿਰ ਜਿਹੜਾ ਇਹ ਵੀਡੀਓ ਸੁਣਾ ਦੇਵਾਂ, ਉਹ ਤੋਂ ਬਾਅਦ ਆਪਾਂ ਸ਼ਾਮ ਤੱਕ ਕਿਸੇ ਹੋਰ ਮੁੱਦੇ ਤੇ ਗੱਲਬਾਤ ਕਰਾਂਗੇ।
ਗੁਟਕਾ ਜਪੁਜੀ ਸਾਹਿਬ ਲਿਖਿਆ ਉੱਪਰ।
ਅੰਦਰ ਕਰਨ ਟੇਕ ਚੰਦ ਅਰਜਿਤ ਗੋਇਲ, ਕੋਈ ਕੱਪੜੇ ਦੇ ਵਪਾਰੀ ਹੈਗੇ ਚਾਂਦਨੀ ਚੌਕ ਦੇ, ਉਹਨਾਂ ਨੇ ਛਪਵਾਤਾ, ਫੋਟੋ ਮੈਨ ਵਾਲੇ ਨੇ ਛਾਪਤਾ, ਪ੍ਰਿੰਟ ਮੈਨ ਨੇ ਛਾਪਤਾ। ਦੇਖੋ, ਸਵਾਸਤਿਕ ਬਣਿਆ, ਆਰਤੀ ਸੰਗ੍ਰਹਿ ਲਿਖਿਆ ਹੈ, ਗੁਟਕਾ ਸਾਹਿਬ ਹੈ, ਜਪਜੀ ਸਾਹਿਬ ਹੈ, ਅੰਦਰ ਕੀ ਲਿਖਿਆ ਹੈ? ਉਹਦੇ ਬਾਅਦ ਅੱਗੇ ਆਓ, ਸੂਚੀ ਹੈਗੀ ਹੈ, ਆਰਤੀ ਲక్ష్ਮੀ ਕੀ, ਸ਼ਿਵ ਜੀ ਕੀ, ਹਨੂਮਾਨ ਕੀ, ਰਾਮ ਭਗਤ, ਸੋਮਵਾਰ ਕਥਾ, ਮੰਗਲਵਾਰ ਕਥਾ, ਸਾਈਂ ਬਾਬਾ ਜੀ ਕੀ, ਬ੍ਰਿਹਸਪਤੀਵਾਰ ਕੀ, ਹਨੂਮਾਨ ਚਾਲੀਸਾ। ਇਹ ਸਾਨੂੰ ਇਹਨਾਂ ਨਾਲ ਕੋਈ ਆਬਜੈਕਸ਼ਨ ਨਹੀਂ, ਲੇਕਿਨ ਗੁਟਕਾ ਸਾਹਿਬ ਲਿਖ ਕੇ ਇਹ ਲਿਖਣ ਦਾ ਕੀ ਮਤਲਬ ਹੋਇਆ? ਗੁਟਕਾ ਸਾਹਿਬ ਲਿਖ ਕੇ ਇਹ ਲਿਖਣ ਦਾ ਮਤਲਬ ਕੀ ਹੋਇਆ? ਅੰਦਰ ਵੀ ਉਹੀ ਹੈ ਸਾਰਾ ਕੁਝ। आरती क्या है, कैसे करनी चाहिए, आरती गणेश जी की, आरती गायत्री महामंत्र, ਆਰਤੀ ਲక్ష్ਮੀ ਜੀ ਕੀ। ਮੈਂ ਕਿਹਾ ਜਪਜੀ ਸਾਹਿਬ ਲਿਖਿਆ, ਜਪਜੀ ਸਾਹਿਬ ਕਿੱਥੇ ਹੈ? ਅੰਕ ਦੇਖ ਦੇਖ ਕੇ ਜਦੋਂ 77 ਤੇ ਆਇਆ, ਅੰਕ ਦੇਖ ਦੇਖ ਕੇ ਜਦੋਂ 77 ਤੇ ਆਇਆ ਤੇ ਇਹ ਮਿਲਿਆ ਇਧਰੋਂ ਜਪਜੀ ਸਾਹਿਬ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਧਰ ਉਹ ਹੈਗਾ। ਇਹਦੇ ਬਾਅਦ ਹੋਰ ਕੁਝ ਨਹੀਂ ਹੈ। ਅੰਮ੍ਰਿਤ ਬਾਣੀ ਤੇਰੇ ਪੂਜਨ ਕੋ ਭਗਵਾਨ, ਮੀਰਾ ਬਾਈ ਕਾ ਇੱਕ ਭਜਨ। ਇਹ ਛਾਪਣ ਵਾਲਾ ਹੈਗਾ ਪ੍ਰਿੰਟ ਮੈਨ, ਪ੍ਰਿੰਟ ਮੈਨ ਛਾਪਣ ਵਾਲਾ ਹੈਗਾ ਤੇ ਛਪਵਾਉਣ ਦਾ ਕੋਈ ਵੀ ਮਤਲਬ ਕੋਈ ਵੀ ਗੁਟਕਾ।
ਇਹ ਦਿੱਲੀ ਤੋਂ ਛਾਪਿਆ ਗਿਆ, ਚਾਂਦਨੀ ਚੌਂਕ ਦੇ ਨੇੜੇ। ਇਹ ਦਿੱਲੀ ਤੋਂ ਜਿਹੜਾ ਗੁਟਕਾ ਸਾਹਿਬ ਦੇ ਵਿੱਚ ਜਿਹੜਾ ਸਾਰਾ ਮਿਲਾਵਟ ਕੀਤੀ ਗਈ ਆ, ਇਹ ਦਿੱਲੀ ਦਾ ਬੰਦਾ ਕੋਈ, ਤੇ ਇਹਦੇ ਉੱਤੇ ਜਲਦੀ ਕਾਰਵਾਈ ਹੋਣੀ ਚਾਹੀਦੀ ਆ, ਤੇ ਤਾਂ ਕਿ ਲੋਕ ਜਿਹੜੇ ਅੱਗੇ ਤੋਂ ਇਸ ਤਰ੍ਹਾਂ ਦੀ ਹਰਕਤਾਂ ਨਾ ਕਰ ਸਕਣ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।